ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਅੱਜ ਤੁਹਾਨੂੰ ਦੋ ਗਾਵਾਂ, ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਅੱਜ ਫਿਰ ਗਾਵਾਂ ਤਿੰਨ?
ਤਿੰਨ ਭਾਜੀ, ਦੋ ਬੱਚੇ ਵਾਲੀਆਂ, ਇੱਕ ਬੱਚੇ ਤੋਂ ਬਿਨਾਂ ਜੋ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ।
ਇਹ ਹਾਰੀ ਭਾਜੀ ਪਹਿਲਾ ਸੂਆ ਸੂਈ ਜੋ ਵੈੜ।
ਅੱਛਾ।
ਇਹਨੂੰ ਮਹੀਨਾ ਲਾ ਲੇ ਕੋਈ, ਭਾਈ 25 ਦਿਨ ਲਾਏ ਸੂਈ ਨੂੰ, ਇਹ ਬੱਛਾ ਇਹਦੇ ਮਗਰ ਜੋ।
ਆ ਮਹੀਨੇ ਦੇ ਲਾਗੇ ਬੰਨੇ ਬਾਹਰ ਵੀ ਹੋ ਸਕਦਾ ਵਾ।
ਹਾਂਜੀ, 12 ਕਿਲੋ ਭਾਜੀ ਠੰਡਾ ਕਰਕੇ ਦੁੱਧ ਦੂ, ਚੱਡੇ ਦੀ ਨਿੱਗਰ ਜੋ।
ਤਿਆਰ ਪੂਰਾ 12 ਲੀਟਰ?
ਤਿਆਰ ਤਿਆਰ ਭਾਜੀ ਹੋਊਗਾ। ਯਾਰ ਭਾਜੀ ਕੱਲ ਹੀ ਆਈ, ਇਹਨੇ ਜੀ ਜੂਣੀ ਚ ਲਾਇਆ ਤੇ ਤਾਂ ਕਰਕੇ ਥੋੜੀ ਲੱਪੇ ਜਾਪਦੀ ਜੋ ਵੈੜ। ਲੇਵਰੀ ਨਿੱਗਰ, ਬਾਕੀ ਦੁੱਧ 12 ਕਿਲੋ ਹੋਊਗਾ।
ਠੀਕ ਹੈ।
ਹਾਂਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਕਰੀ ਲਾਗੇ ਤੋਂ।
ਧਾਰਾ ਮਾਰ
ਜਵਾਬ ਨੂੰ ਵਿਖਾ ਜੀ।
ਤੇ ਮਗਰ ਇਹਦੇ ਵੱਛਾ, ਵੱਛਾ ਕਾਫੀ ਪਲਿਆ ਵਾ ਜਿਹੜਾ ਇਹਦੇ ਮਗਰ ਆ ਜਿਹੜਾ।
ਭਿੱਡਾਂ ਬੜੀਆਂ ਵੇਖਦਾ।
ਤੇ ਦੁੱਧ 12 ਲੀਟਰ ਪੱਕਾ ਜੇ?
ਦੁੱਧ ਭਾਜੀ 12 ਕਿਲੋ ਪੱਕਾ ਹੋਊਗਾ।
ਤੇ ਮੁੱਲ ਫਿਰ ਇਹਦਾ?
ਮੁੱਲ ਕਰਾਉਣ ਨੂੰ ਭਾਜੀ ਮੈਂ 35 ਕਰਾ ਲਓ, 32,000 ਦੇ ਦਈਏ।
30 ਦੀ ਦੇ ਦਈਏ।
ਕਰਦਾ ਭਾਜੀ ਮਾਨਤਾਨ 30,000 ਚੋਂ ਵੀ।
ਅੱਛਾ।
ਬਾਕੀ ਭਾਜੀ 12 ਕਿਲੋ ਦੁੱਧ ਪੱਕਾ ਹੋਊਗਾ, ਲੇਬਰ ਹੀ ਨਿਕਲਿਆ ਬੈਡ ਚੋ ਕੇ ਭਾਈ ਤਸੱਲੀ ਕਰ ਖੜਾ ਕਰੋ ਇੱਥੇ ਆਣ ਕੇ।
ਇਹ ਤੁਹਾਡੇ ਘਰੋਂ ਕੋਈ ਚੋ ਕੇ ਖੜੇ ਹਨਾ? ਤੁਹਾਡੇ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਨਾ, ਆਪਣੇ ਇੱਥੋਂ ਹੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਤਸੱਲੀ ਕਰ ਲਏ ਹਨਾ?
ਹਾਂਜੀ, ਤਸੱਲੀ ਕਰਕੇ ਭਾਜੀ ਖੜਾ ਕਰੋ।
ਠੀਕ ਹੈ ਜੀ।
ਹਾਂਜੀ,
ਨਾ ਦੇਖ ਸਕਦੇ ਥਣ ਇਹਦੇ, ਦਿਖਾ ਦੋ ਵੀਰ ਜੀ ਚਵਾ ਫਿਰ। ਬਾਕੀ ਹੈਗੀ ਠੰਡੀ ਸੀਲ ਹੈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਹਾਂਜੀ, ਚਵਾ ਚੂ ਐਨ ਪੂਰਾ ਸਾਫ ਜੋ।
ਤੇ ਅਗਲੇ ਥਣਾਂ ਦਾ ਦਿਖਾ ਦਿਓ ਚਵਾ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਜਰਸੀ ਇਸ ਤੋਂ ਬਾਅਦ।
ਹਾਂਜੀ। ਆ ਜਰਸੀ ਦੇ ਵਿੱਚ।
ਇਹ ਵੀ ਹਾਰੀ ਭਾਜੀ ਸੂਈ ਜੋ ਵੈੜ।
ਆ ਥਣ ਇਹਦੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਹੈ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ 20-25 ਦਿਨ ਹੋ ਗਏ ਜੋ।
ਝੱਬੂ ਹੁਣੇ ਪਾਏ ਨਾ ਵੀ।
ਇਹਨਾਂ ਵੀ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਜਿਹੜਾ ਸੂਈ ਨੂੰ, 5-7 ਦਿਨ ਉੱਪਰ ਥੱਲੇ ਹੋ ਸਕਦੇ।
ਹਾਂਜੀ ਹਾਂਜੀ ਹਾਂ ਹਾਂਜੀ। ਆਹ ਧਾਰ
ਠੀਕ ਹੈ। ਤੇ ਇਹਦਾ ਵਿੱਚ ਬਾਜੂ ਓਕੇ ਪੂਰਾ?
ਚਵਾ ਭਾਜੀ ਵਿਖਾ ਦਿੰਦੇ ਆ ਥੱਲੇ।
ਆਹ ਵਿਖਾ ਦੇ।
ਇਹ ਥੱਲੇ ਹਰੀ ਭਾਜੀ ਦੁੱਧ 12 ਹੋਊਗਾ, ਪਰ 11 ਕਿਲੋ ਕੋਈ ਮੰਨੇ ਆਪਣਾ।
ਠੀਕ ਹੈ, ਪੱਕਾ ਤਿਆਰ ਜਿਹੜਾ।
ਹਾਂਜੀ ਭਾਜੀ, 11 ਲੀਟਰ ਹੋਊ ਪੱਕਾ ਤਿਆਰ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਆਪਾਂ?
ਮੁੱਲ ਕਰਾਉਣ ਨੂੰ ਭਾਵੇਂ ਭਾਜੀ ਇਹਦਾ 35 30,000 ਦੇ ਦਈਏ, 28,000 ਦੀ ਭਾਜੀ ਦੇ ਦਾਂਗੇ ਵੈੜ।
30,000 ਦੀ। ਅੱਛਾ
ਨਹੀਂ ਭਾਜੀ, ਪੂਰੇ 25,000 ਦੀ ਵੈੜ ਦੇ ਦਾਂਗੇ ਜੀ।
ਅੱਛਾ, 25,000 ਦੀ।
ਹਾਂਜੀ, ਵੈੜ
ਤੇ
ਹਾਂਜੀ ਭਾਜੀ,
25,000 ਦੇ ਦਾਂ।
ਦੁੱਧ 11 ਲੀਟਰ ਚਵਾ ਕੇ ਦੋਗੇ ਘਰੋਂ?
ਮੈਂ ਨਾ ਤਸੱਲੀ ਕਰਕੇ ਖੜੇ ਆਪਣਾ।
ਚਵਾ ਕੇ ਦਵਾਂਗੇ ਭਾਜੀ, ਬੱਛਾ ਦੇ ਮਗਰ ਜੋ 11 ਲੀਟਰ ਹੋਊ ਪੱਕਾ ਆਪਣਾ।
ਇਹ ਆ ਵੀ ਇੱਥੋਂ ਕੋਈ ਚਵਾਈ ਕਰਕੇ ਹੀ ਖੜੇ ਹੋਣੇ।
ਚਵਾਈ ਕਰਕੇ ਭਾਜੀ ਤਸੱਲੀ ਕਰਕੇ ਖੜਿਆ ਕਰੋ।
ਠੀਕ ਹੈ ਜੀ।
ਹਾਂਜੀ।
ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਕਿਤੇ ਵੀ ਲੈਣਾ ਇੱਥੋਂ ਹੀ ਨਹੀਂ, ਕਿਸੇ ਵੀ ਵੀਡੀਓ ਤੋਂ, ਜ਼ਰੂਰੀ ਨਹੀਂ ਕਿ ਜਾਂ ਇੱਧਰੋਂ ਕਿਤੇ ਵੀ ਵੀਡੀਓ ਪੈਂਦੀ ਆਪਣਾ ਦੋ ਟਾਈਮ ਚੋ ਕੇ ਲਿਆ ਕਰੋ।
ਚਵਾ ਚੂ ਵੀਰ ਜੀ ਇਹਦਾ ਪੂਰਾ ਸਾਫ ਹੈ।
ਠੀਕ ਹੈ ਜੀ।
ਹਾਂਜੀ,
ਤੇ ਇਹ 25 ਦੀ ਕਹਿੰਦੇ ਦੇ ਦੇਣੀ ਆ।
25,000 ਦੀ ਵੀਰ ਜੀ ਦੇ ਦਾਂਗੇ। ਹੈ ਬਾਕੀ ਠੰਡੀ ਸੀਲ ਵੀਰ ਜੀ ਇਹਦੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਬੱਚੇ ਤੋਂ ਬਿਨਾਂ ਜਿਹੜੀ,
ਇਹ ਯਾਰ ਭਾਜੀ ਬੱਚੇ ਤੋਂ ਬਿਨਾਂ ਜੋ ਦੁੱਧ ਭਾਜੀ 6 ਤੋਂ ਪਲੱਸ ਹੋਊਗਾ ਥੱਲੇ।
ਦੁੱਧ ਕਿੰਨਾ ਇਹਦੇ ਕੋਲ?
ਤੇ ਲੈ ਬਾ
ਥੋੜਾ ਜਿਹਾ ਡਰਦੀ ਡਰਦੀ ਜੀ ਆ।
ਥੋੜਾ ਡਰਦੀ, ਬਾਕੀ ਹੈਗੀ ਵੀਰ ਜੀ ਆ ਠੰਡੀ ਸੀਲ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ?
ਹਾਂਜੀ, ਓਕੇ ਓਕੇ ਵੀਰ ਜੀ।
ਸਾਰੇ ਸਾਰੇ ਭਾਜੀ ਅੱਗੇ ਚਵਾ ਵੀ ਇੱਕ ਨੰਬਰ ਲੱਗਾ ਹੋਊ ਇਹਨੂੰ।
ਠੀਕ ਆ।
ਹਾਂਜੀ ਭਾਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ 12,000, 10,000 ਦੇ ਦਈਏ।
9 ਦੀ ਦੇ ਦਈਏ।
ਦੇ ਦਾਂਗੇ ਭਾਜੀ, ਕਰ ਦਾਂਗੇ ਬਾਕੀ ਮਾਨ ਤਾਨ। ਦੁੱਧ ਭਾਜੀ 6 ਤੋਂ ਪਲੱਸ 6 ਕਿਲੋ ਪੱਕਾ ਮੰਨੇ ਆਪਣਾ।
ਠੀਕ ਹੈ।
ਗਾਂ ਵੀ ਯਾਰ ਭਾਜੀ ਟੀਕਾ ਭਰਾਇਆ ਇਹਨੂੰ।
ਠੀਕ ਹੈ।
ਹਾਂਜੀ ਭਾਜੀ, ਬਾਕੀ ਭਾਜੀ ਆਓ ਇੱਥੇ ਚੈੱਕ ਬਾਅਦ ਤਸੱਲੀ ਕਰਕੇ ਪਸੰਦ ਕਰਕੇ ਖੜੋ ਇੱਥੋਂ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ, ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ।